ਕਹਿੰਦੇ ਇੱਕ ਵਾਰ ਕਿਸੇ ਨੇ ਸਵਾਲ ਕੀਤਾ ਵੀ ਦੁਨੀਆ ਦੀ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਕੌਣ ਹੈ? ਕਹਿੰਦੇ ਇੱਕ ਸਿੱਖ ਨੇ ਬਾਂਹ ਖੜੀ ਕਰਕੇ ਕਿਹਾ ਕਿ ਸੱਤ ਤੇ ਨੌਂ ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਆਪਣੇ ਦੋ ਪੁੱਤਰ ਸ਼ਹੀਦ ਕਰਾਏ। ਫਿਰ ਕਹਿੰਦੇ ਵੀ ਉਸ ਤੋਂ ਵੀ ਛੋਟੀ ਉਮਰ ਦਾ ਕੋਈ ਸ਼ਹੀਦ ਹੈ? ਫਿਰ ਇੱਕ ਸਿੱਖ ਉੱਠਿਆ, ਕਹਿੰਦੇ ਜੀ ਪੌਣੇ ਚਾਰ ਸਾਲ ਦੀ ਉਮਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਪੁੱਤਰ ਅਜੇ ਸਿੰਘ ਦਾ ਕਲੇਜਾ ਆਪਣੇ ਮੂੰਹ 'ਚ ਪਵਾਇਆ। ਕਹਿੰਦੇ ਉਸ ਤੋਂ ਵੀ ਛੋਟੀ ਉਮਰ ਦਾ ਕੋਈ? ਫਿਰ ਇੱਕ ਸਿੱਖ ਉੱਠਿਆ, ਕਹਿੰਦੇ ਜੀ ਹੈਗਾ। ਕਹਿੰਦੇ ਕੌਣ? ਕਹਿੰਦੇ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਜਿਹੜੀਆਂ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣ ਪੀਸੇ ਹੈ ਨਾ, ਉਹਨਾਂ ਬੀਬੀਆਂ ਦੇ ਬੱਚਿਆਂ ਦੀ ਉਮਰ ਕਿਸੇ ਦੀ ਦੋ ਮਹੀਨੇ, ਕਿਸੇ ਦੀ ਤਿੰਨ ਮਹੀਨੇ, ਕਿਸੇ ਦੀ ਛੇ ਮਹੀਨੇ, ਕੋਈ ਦਸ ਦਿਨ ਦਾ ਬੱਚਾ ਵੀ ਹੈ, ਉਹਦੇ 'ਚ ਦੋ ਦਿਨ ਦਾ ਬੱਚਾ ਵੀ ਹੈ। ਉਹਨਾਂ ਬੱਚਿਆਂ ਦੇ ਟੋਟੇ ਟੋਟੇ ਕਰਾ ਕੇ ਗਲਾਂ ਦੇ ਵਿੱਚ ਹਾਰ ਪਵਾਏ ਆ ਉਹਨਾਂ ਸਿੱਖ ਬੀਬੀਆਂ ਨੇ। ਕਹਿੰਦੇ ਸਿੱਖ ਕੌਮ ਇੱਕੋ ਇੱਕ ਅਜਿਹੀ ਕੌਮ ਹੈ ਜਿਹਨੇ ਦੋ ਦੋ ਦਿਨ ਦੇ, ਇੱਕ ਇੱਕ ਦਿਨ ਦੇ ਬੱਚੇ।